ਕਬੀਰ ਮਾਇ ਮੁੰਡੋ ਤਿਹ ਗੁਰੂ ਕੀ, ਜਾਤੇ ਭਰਮ ਨਾ ਜਾਏ। ਇਸ ਪਾਵਨ ਸ਼ਲੋਕ ਦੇ ਅੰਦਰ ਭਗਤ ਕਬੀਰ ਜੀ ਨੇ ਜੋ ਗੁਰੂ ਸ਼ਬਦ ਵਰਤਿਆ ਹੈ, ਇਹ ਬ੍ਰਾਹਮਣ ਦੇ ਲਈ ਵਰਤਿਆ ਹੈ। ਇਸ ਸ਼ਲੋਕ ਦੀ ਦੂਸਰੀ ਤੁਕ ਦੇ ਅੰਦਰ ਇਸ ਗੱਲ ਦਾ ਗਿਆਨ ਪ੍ਰਾਪਤ ਹੁੰਦਾ ਹੈ, ਆਪ ਡੂਬੇ ਚਹੁ ਵੇਦ ਮੈਂ ਚੇਲੇ ਦੀਏ ਬਹਾਏ, ਕਿ ਆਪ ਤੇ ਚਾਰੇ ਵੇਦਾਂ ਦੇ ਵਿੱਚ ਡੁੱਬਿਆ ਹੋਇਆ ਹੈ ਤੇ ਨਾਲ ਆਪਣੇ ਜਿਹੜੇ ਚੇਲੇ ਨੇ ਉਹਨਾਂ ਨੂੰ ਵੀ ਪਿੱਛੇ ਰੋੜ ਲਿਆ ਹੈ। ਤੋ ਇਸ ਦੂਸਰੀ ਤੁਕ ਤੋਂ ਇਹ ਗਿਆਨ ਪ੍ਰਾਪਤ ਹੁੰਦਾ ਹੈ ਕਿ ਇੱਥੇ ਜੋ ਸ਼ਬਦ ਹੈ ਗੁਰੂ, ਉਹ ਬ੍ਰਾਹਮਣ ਦੇ ਲਈ ਵਰਤਿਆ ਹੈ। ਇੱਕ ਹੋਰ ਵੀ ਸ਼ਲੋਕ ਆਉਂਦਾ ਹੈ ਭਗਤ ਕਬੀਰ ਜੀ ਦਾ, ਬ੍ਰਾਹਮਣ ਗੁਰੂ ਹੈ ਜਗਤ ਕਾ, ਭਗਤਨ ਕਾ ਗੁਰ ਨਾਹੀ। ਅੱਜ ਵੀ ਤੇ ਪਿਛਲੇ ਸਮੇਂ ਦੇ ਵਿੱਚ ਵੀ ਬ੍ਰਾਹਮਣ ਨੂੰ ਗੁਰੂ ਮੰਨਿਆ ਜਾਂਦਾ ਸੀ ਤੇ ਹੁਣ ਵੀ ਮੰਨਿਆ ਜਾਂਦਾ ਹੈ। ਬ੍ਰਾਹਮਣ ਕਿਸੇ ਦੇ ਘਰੇ ਬੱਚਾ ਹੋਵੇ, ਉਸ ਦਾ ਨਾਮਕਰਨ ਕਰਨਾ ਹੈ ਤੇ ਬ੍ਰਾਹਮਣ ਜਾਇਆ ਕਰਦਾ ਸੀ ਭਾਈ, ਹੁਣ ਵੀ ਇਹਨਾਂ ਦੀ ਬਰਾਦਰੀ ਦੇ ਵਿੱਚ ਹੀ ਜਾਂਦੇ ਨੇ। ਜਦੋਂ ਬੱਚਾ ਇਸ ਦੇ ਯੋਗ ਹੋ ਜੇ ਵੀ ਇਸ ਨੂੰ ਜਨੇਊ ਪਹਿਨਾਉਣਾ ਹੈ, ਉਦੋਂ ਵੀ ਫਿਰ ਬ੍ਰਾਹਮਣ ਉਸ ਘਰ ਜਾਂਦਾ ਹੈ, ਵਿਧੀ ਅਨੁਸਾਰ ਉਸ ਨੂੰ ਜਨੇਊ ਪਵਾਉਂਦਾ ਹੈ। ਫਿਰ ਅੱਗੇ ਜੋ ਵੇਦਾਂ ਸ਼ਾਸਤਰਾਂ ਦੀ ਵਿੱਦਿਆ ਹੈ, ਇਹ ਵੀ ਇਹ ਬ੍ਰਾਹਮਣ ਲੋਕ ਨੇ ਜਿਹੜੇ ਇਹੀ ਪੜ੍ਹਾਇਆ ਕਰਦੇ ਨੇ, ਪੜ੍ਹਾਇਆ ਕਰਦੇ ਸਨ। ਤਾਂ ਕਰਕੇ ਭਗਤ ਕਬੀਰ ਜੀ ਨੇ ਇੱਥੇ ਗੁਰੂ ਸ਼ਬਦ ਤੇ ਜਿਹੜਾ ਇਹ ਬ੍ਰਾਹਮਣ ਵਾਸਤੇ ਵਰਤਿਆ ਹੈ। ਵੈਸੇ ਗੁਰੂ ਦਾ ਅਰਥ ਹੁੰਦਾ ਹੈ ਰੂਹ ਨੂੰ ਗਿਆਨ ਦੇਣ ਵਾਲਾ। ਅਗਿਆਨਤਾ ਦੇ ਹਨੇਰੇ ਦੇ ਵਿੱਚੋਂ ਕੱਢ ਕੇ ਸਾਨੂੰ ਗਿਆਨ ਦੇ ਪ੍ਰਕਾਸ਼ ਦੇ ਵਿੱਚ ਲੈ ਕੇ ਜਾਣ ਵਾਲੇ ਨੂੰ ਗੁਰੂ ਆਖਿਆ ਜਾਂਦਾ ਹੈ। ਜੋ ਸਾਡੇ ਅੰਦਰ ਦੇ ਅਗਿਆਨ ਦਾ ਨਾਸ ਕਰਨ ਦੀ ਸਮਰੱਥਾ ਰੱਖਦਾ ਹੋਵੇ, ਉਸ ਨੂੰ ਗੁਰੂ ਆਖਿਆ ਜਾਂਦਾ ਹੈ। ਜਿਸ ਤੋਂ ਸਾਨੂੰ ਕੁਝ ਸਿੱਖਣ ਨੂੰ ਮਿਲੇ, ਉਹਨੂੰ ਗੁਰੂ ਆਖਿਆ ਜਾਂਦਾ ਹੈ। ਸੋ ਭਗਤ ਕਬੀਰ ਜੀ ਫਰਮਾਨ ਕਰਦੇ ਨੇ, ਕਬੀਰ ਮਾਏ ਮੁੰਡੋ ਤੇ ਗੁਰੂ ਕੀ। ਮਾਏ ਤੋਂ ਭਾਵ ਮਾਂ ਨੂੰ, ਮਾਤਾ ਨੂੰ, ਮੁੰਡੋ ਤੋਂ ਭਾਵ ਉਹਦਾ ਸਿਰ ਮੁੰਨ ਦਿਓ।
ਜਾ ਤੇ ਭਰਮ ਨਾ ਜਾਏ। ਜਿਸ ਗੁਰੂ ਤੋਂ, ਭਾਵ ਜਿਸ ਬ੍ਰਾਹਮਣ ਤੋਂ ਸਾਡੇ ਅੰਦਰ ਦੇ ਜਿਹੜੇ ਭਰਮ ਨੇ ਉਹ ਹੀ ਦੂਰ ਨਹੀਂ ਹੁੰਦੇ, ਤੇ ਫਿਰ ਉਸ ਦੀ ਮਾਂ ਦਾ ਸਿਰ ਮੁੰਨ ਦੇਣਾ ਚਾਹੀਦਾ ਹੈ। ਜਿਹੜੇ ਗੁਰੂ ਦੇ ਵਿੱਚ ਇਤਨੀ ਸਮਰੱਥਾ ਹੀ ਨਹੀਂ ਉਹ ਸਾਨੂੰ ਗਿਆਨ ਦੇ ਸਕੇ, ਸਾਨੂੰ ਸੋਝੀ ਦੇ ਸਕੇ, ਜਿਸ ਦੇ ਨਾਲ ਸਾਡੇ ਅੰਦਰ ਦੇ ਜਿਹੜੇ ਭਰਮ ਨੇ ਉਹ ਨਾਸ ਹੋ ਜਾਣ, ਫਿਰ ਉਸ ਦੀ ਮਾਤਾ ਜਿਹੜੀ, ਮਾਂ ਜਿਹੜੀ, ਉਸ ਦਾ ਸਿਰ ਮੁੰਨ ਦੇਣਾ ਚਾਹੀਦਾ ਹੈ। ਹੁਣ ਇੱਥੇ ਸਵਾਲ ਇਹ ਹੈ ਕਿ ਗੁਨਾਹ ਕਸੂਰ ਹੈ ਜਿਹੜਾ ਉਹ ਬੱਚਾ ਕਰੇ ਤੇ ਸਜ਼ਾ ਜਿਹੜੀ ਉਹ ਮਾਂ ਨੂੰ ਮਿਲੇ, ਇਹ ਕਿਸ ਤਰ੍ਹਾਂ ਦਾ ਫੈਸਲਾ ਹੈ? ਇਸ ਦਾ ਕਾਰਨ ਇਹ ਹੈ ਕਿ ਪਹਿਲਾ ਗੁਰੂ ਹੈ ਜਿਹੜਾ ਉਹ ਮਾਂ ਨੂੰ ਮੰਨਿਆ ਗਿਆ ਹੈ, ਗੁਰਦੇਵ ਮਾਤਾ। ਪਹਿਲਾ ਗੁਰੂ ਹੈ ਜਿਹੜਾ ਉਹ ਮਾਤਾ ਹੈ, ਮਾਂ ਹੈ। ਅਗਰ ਆਪਾਂ ਦੁਨਿਆਵੀ ਅਰਥ ਕਰਦੇ ਹਾਂ ਤੇ ਪਹਿਲਾ ਗੁਰੂ ਹੈ ਜਿਹੜਾ ਉਹ ਸਾਡੀ ਮਾਂ ਹੈ। ਮਾਂ ਜਿਸ ਤਰ੍ਹਾਂ ਦੀ ਸੋਚ ਵਿਚਾਰ ਵਾਲੀ ਹੋਏਗੀ, ਉਸ ਤਰ੍ਹਾਂ ਦੇ ਜਿਹੜੇ ਗੁਣ ਨੇ ਉਹ ਬੱਚੇ ਦੇ ਵਿੱਚ ਆਉਣਗੇ। ਮਾਂ ਦਾ ਜਿਹੜਾ ਗਿਆਨ ਹੈ, ਮਾਂ ਦੀ ਜਿਹੜੀ ਸੋਝੀ ਹੈ, ਉਹ ਬੱਚੇ ਦੇ ਵਿੱਚ ਆਵੇਗੀ। ਮਾਂ ਜਿਸ ਤਰ੍ਹਾਂ ਬੱਚੇ ਦੀ ਪਰਵਰਿਸ਼ ਕਰੇਗੀ, ਬੱਚਾ ਜਿਹੜਾ ਉਸ ਦੇ ਅੰਦਰ ਉਹ ਸੰਸਕਾਰ ਬਣ ਜਾਣਗੇ, ਉਹ ਆਦਤਾਂ, ਉਹ ਸੁਭਾਅ, ਉਹ ਗੁਣ ਨੇ ਜਿਹੜੇ ਉਹ ਬੱਚੇ ਦੇ ਅੰਦਰ ਆ ਜਾਣਗੇ। ਗੁਰਬਾਣੀ ਦੇ ਅੰਦਰ ਵੀ ਗੁਰੂ ਮਹਾਰਾਜ ਜੀ ਦਾ ਫਰਮਾਨ ਹੁੰਦਾ ਹੈ, ਆਮ ਸਾਧੂ ਸੰਤਾਂ ਨੇ ਵੀ ਕੁਝ ਇਸ ਤਰ੍ਹਾਂ ਦੇ ਦੋਹਰੇ, ਕੁਝ ਇਸ ਤਰ੍ਹਾਂ ਦੇ ਕਬਿਤ ਛੰਦ ਰਚੇ ਨੇ ਜਿਨ੍ਹਾਂ ਦੇ ਵਿੱਚੋਂ ਮਾਂ ਦਾ ਜ਼ਿਕਰ ਕਰਦੇ ਨੇ। ਗੁਰਬਾਣੀ ਦੇ ਅੰਦਰ ਗੁਰੂ ਮਹਾਰਾਜ ਜੀ ਦਾ ਫਰਮਾਨ ਹੈ, ਤਿਸ ਮਾਤ ਕੀਜੇ ਹਰ ਬਾਂਝਾ। ਹੇ ਪਰਮਾਤਮਾ, ਉਹ ਮਾਂ ਹੈ ਜਿਹੜੀ ਉਹ ਬੱਚਾ ਜਨਮ ਦੇ ਯੋਗ ਹੀ ਨਾ ਬਣੇ, ਉਸ ਨੂੰ ਔਲਾਦ ਹੀ ਪੈਦਾ ਨਾ ਹੋਵੇ ਜਿਹੜੀ ਆਪਣੇ ਬੱਚੇ ਨੂੰ ਬੰਦਗੀ ਸਿਮਰਨ ਵਾਲੇ ਪਾਸੇ ਨਹੀਂ ਲਾ ਸਕਦੀ। ਜਨਨੀ ਜਣੇ ਤੋ ਭਗਤ ਜਨ ਕੈ ਦਾਤਾ ਕੈ ਸੂਰ। ਜਨਨੀ ਜਨੈ ਤੋ ਭਗਤ ਜਨ, ਹੇ ਔਰਤ, ਜੇ ਤੂੰ ਬੱਚੇ ਨੂੰ ਜਨਮ ਦੇਣ ਲੱਗੀ ਹੈ ਤੇ ਫਿਰ ਉਹ ਭਗਤ ਨੂੰ ਜਨਮ ਦੇ। ਜਨਨੀ ਜਨੇ ਤੋ ਭਗਤ ਜਨ ਕੈ ਦਾਤਾ ਕੈ ਸੂਰ, ਜਾਂ ਫਿਰ ਉਹ ਦਾਤਾ ਹੋਵੇ ਤੇ ਜਾਂ ਫਿਰ ਉਹ ਸੂਰਮਾ ਸੂਰਬੀਰ ਯੋਧਾ ਹੋਵੇ, ਮੰਗ ਕੇ ਖਾਣ ਵਾਲਾ ਨਾ ਹੋਵੇ, ਸੂਰਬੀਰ ਸੂਰਮਾ ਯੋਧਾ ਬਲਵਾਨ ਹੋਵੇ।
ਕਹਿੰਦੇ ਨੇ ਇੱਕ ਵਾਰੀ ਇੱਕ ਚੋਰ ਨੂੰ ਫਾਂਸੀ ਦੀ ਸਜ਼ਾ ਹੋ ਗਈ। ਜਦੋਂ ਫਾਂਸੀ ਦੀ ਸਜ਼ਾ ਹੋਈ ਤੇ ਜੱਜ ਨੇ ਪੁੱਛਿਆ, ਤੇਰੀ ਕੋਈ ਅੰਤਲੀ ਇੱਛਾ? ਉਹ ਕਹਿੰਦਾ, ਜੀ ਮੇਰੀ ਕੋਈ ਵੀ ਅੰਤਲੀ ਇੱਛਾ ਨਹੀਂ, ਮੈਂ ਆਪਣੀ ਮਾਂ ਦੇ ਕੰਨ ਦੇ ਵਿੱਚ ਕੋਈ ਗੁਪਤ ਰੂਪ ਦੇ ਵਿੱਚ ਗੱਲ ਦੱਸਣੀ ਹੈ, ਉਹ ਗੱਲ ਕਹਿਣੀ ਹੈ। ਜੱਜ ਨੇ ਇਜਾਜ਼ਤ ਦੇ ਦਿੱਤੀ। ਮਾਂ ਨੇ ਅੱਗੇ ਕੰਨ ਕੀਤਾ ਵੀ ਪਤਾ ਨਹੀਂ ਮੇਰੇ ਪੁੱਤਰ ਨੇ ਕਿਤੇ ਚੋਰੀ ਕਰਕੇ ਖਜ਼ਾਨਾ ਲੁਕਾਇਆ ਹੋਣਾ ਹੈ ਤੇ ਮੈਨੂੰ ਦੱਸੇਗਾ, ਮੈਂ ਕੱਢ ਲਾਂਗੀ ਤੇ ਮੌਜਾਂ ਕਰਾਂਗੀ। ਕਹਿੰਦੇ ਨੇ ਇਸ ਚੋਰ ਨੇ ਨਾ ਆਪਣੀ ਮਾਂ ਦਾ ਕੰਨ ਹੈ ਜਿਹੜਾ ਉਹ ਮੂੰਹ ਦੇ ਵਿੱਚ, ਦੰਦਾਂ ਦੇ ਵਿੱਚ ਲੈ ਲਿਆ, ਪੂਰੇ ਜ਼ੋਰ ਦੀ ਚੱਕ ਵੱਢਿਆ। ਇਤਨੇ ਜ਼ੋਰ ਦੀ ਚੱਕ ਵੱਢਿਆ ਕਿ ਉਸ ਦਾ ਕੰਨ ਹੈ ਜਿਹੜਾ ਵੱਢ ਕੇ ਲੈ ਗਿਆ। ਜਦੋਂ ਵੱਢ ਕੇ ਲੈ ਗਿਆ ਤੇ ਸਾਰੇ ਬੜੇ ਹੈਰਾਨ ਹੋ ਗਏ। ਪੁੱਛਿਆ ਵੀ ਤੂੰ ਇਹ ਕਿਉਂ ਕੀਤਾ ਹੈ? ਕਹਿੰਦਾ, ਜਿਸ ਦਿਨ ਮੈਂ ਪਹਿਲੇ ਦਿਨ ਚੋਰੀ ਕੀਤੀ ਸੀ ਤੇ ਮੇਰੀ ਮਾਤਾ ਦੇ ਇਸ ਕੰਨ ਨੇ ਸੁਣਿਆ ਸੀ ਵੀ ਤੇਰਾ ਪੁੱਤਰ ਚੋਰੀ ਕਰਕੇ ਲੈ ਕੇ ਆਇਆ ਹੈ, ਇਹ ਬੱਚਾ ਇਹ ਚੋਰ ਹੈ। ਉਸ ਦਿਨ ਮਾਤਾ ਨੇ ਮੇਰੇ ਕੰਨ ਪੱਟੇ ਹੁੰਦੇ ਤੇ ਮੈਨੂੰ ਵਰਜਿਆ ਹੁੰਦਾ ਵੀ ਮੁੜ ਕੇ ਚੋਰੀ ਨਹੀਂ ਕਰਨੀ, ਤੇ ਮੈਂ ਅੱਜ ਚੋਰ ਨਾ ਬਣਦਾ ਤੇ ਫਾਂਸੀ ਨਾ ਚੜ੍ਹਦਾ। ਇਸ ਕਰਕੇ ਮੈਂ ਇਸ ਦਾ ਇਹ ਕੰਨ ਹੈ ਜਿਹੜਾ ਇਹ ਪੱਟਿਆ ਹੈ। ਸੋ ਮਾਂ ਹੈ ਜਿਹੜੀ, ਇਸ ਦਾ ਬੱਚੇ ਦੇ ਪਰਵਰਿਸ਼ ਦੇ ਵਿੱਚ, ਗਿਆਨ ਦੇ ਵਿੱਚ ਇੱਕ ਬੜਾ ਵੱਡਾ ਯੋਗਦਾਨ ਹੁੰਦਾ ਹੈ। ਤਾਂ ਕਰਕੇ ਭਗਤ ਕਬੀਰ ਜੀ ਇੱਥੇ ਫਰਮਾਨ ਕਰਦੇ ਨੇ, ਕਬੀਰ ਮਾਏ ਮੁੰਡੋ ਤੇ ਗੁਰੂ ਕੀ, ਜਾ ਤੇ ਭਰਮ ਨਾ ਜਾਏ। ਜਿਹੜੇ ਗੁਰੂ ਤੋਂ ਸਾਡੇ ਭਰਮ ਹੀ ਦੂਰ ਨਹੀਂ ਹੁੰਦੇ, ਅੰਦਰ ਭਰਮ ਬਣੇ ਹੋਏ ਨੇ, ਉਸ ਗੁਰੂ ਦੀ ਮਾਂ ਹੈ ਜਿਹੜੀ, ਉਹਦਾ ਸਿਰ ਮੁੰਨ ਦੇਣਾ ਚਾਹੀਦਾ ਹੈ। ਹੁਣ ਭਰਮ ਕੀ ਹੁੰਦੇ ਨੇ? ਭਰਮ ਦਾ ਅਰਥ ਹੁੰਦਾ ਹੈ ਭੁਲੇਖਾ। ਭਰਮ ਦਾ ਅਰਥ ਹੁੰਦਾ ਹੈ ਭੁਲੇਖਾ। ਕੋਈ ਪ੍ਰਾਣੀ ਸਾਨੂੰ ਮਿਲਿਆ ਏ ਤੇ ਅਸੀਂ ਉਸ ਨੂੰ ਬੁਲਾਇਆ ਏ, ਪਰ ਉਹ ਸਾਨੂੰ ਜਾਣਦਾ ਨਹੀਂ। ਸਾਨੂੰ ਭੁਲੇਖਾ ਪੈ ਗਿਆ ਏ ਉਹਦੀ ਸ਼ਕਲ ਦਾ ਉਹਦੀ ਸ਼ਕਲ ਦਾ ਕੋਈ ਹੋਰ ਦੂਰੋਂ ਨੇੜੋਂ ਹੈ ਜੋ ਸਾਨੂੰ ਮਿਲਦਾ ਹੈ, ਜਿਸ ਨੂੰ ਅਸੀਂ ਜਾਣਦੇ ਹਾਂ। ਜਦੋਂ ਅਸੀਂ ਉਹਨੂੰ ਬੁਲਾਇਆ ਤੇ ਉਹ ਬੋਲਿਆ ਹੈ, ਤੇ ਫਿਰ ਜਦੋਂ ਅਸੀਂ ਉਹਦੀ ਆਵਾਜ਼ ਨੂੰ, ਉਹਦੇ ਚਿਹਰੇ ਨੂੰ ਚੰਗੀ ਤਰ੍ਹਾਂ ਨਿਹਾਰਿਆ ਤੇ ਅਸੀਂ ਕਹਿੰਦੇ ਹਾਂ, ਭਾਈ ਮੈਨੂੰ ਭੁਲੇਖਾ ਪੈ ਗਿਆ ਤੇਰੀ ਸ਼ਕਲ ਦਾ, ਤੇਰੀ ਸ਼ਕਲ ਦਾ ਕੋਈ ਮੇਰਾ ਯਾਰ ਦੋਸਤ ਹੈ, ਮੈਂ ਤੈਨੂੰ ਤਾਂ ਬੁਲਾ ਲਿਆ। ਭਰਮ ਦਾ ਅਰਥ ਹੁੰਦਾ ਭੁਲੇਖਾ। ਭੁਲੇਖਾ ਮਨੁੱਖ ਨੂੰ ਭਰਮ ਦੇ ਵਿੱਚ ਪਾ ਦਿੰਦਾ ਹੈ ਤੇ ਭਰਮ ਹੈ ਜਿਹੜਾ ਇਹ ਭੁਲੇਖਾ ਪੈਦਾ ਕਰਦਾ ਹੈ। ਇਸ ਸੰਸਾਰ ਦੇ ਅੰਦਰ ਇੱਕ ਸੱਚ ਹੈ ਤੇ ਇੱਕ ਝੂਠ ਹੈ। ਇਸ ਸੰਸਾਰ ਦੇ ਅੰਦਰ ਦੋ ਲਹਿਰਾਂ ਚੱਲ ਰਹੀਆਂ ਨੇ, ਇੱਕ ਸੱਚ ਦੀ ਲਹਿਰ ਹੈ, ਇੱਕ ਝੂਠ ਦੀ ਲਹਿਰ ਹੈ। ਜਿਹੜੀ ਸੱਚ ਦੀ ਲਹਿਰ ਹੈ, ਉਹ ਮਨੁੱਖ ਦੇ ਅੰਦਰ ਸੱਚ ਦਾ ਗਿਆਨ ਪੈਦਾ ਕਰਕੇ ਉਸ ਨੂੰ ਸੱਚਾਈ ਦੇ ਨਾਲ ਜੋੜਦੀ ਹੈ। ਜਿਹੜੀ ਝੂਠ ਦੀ ਲਹਿਰ ਹੈ, ਇਹ ਮਨੁੱਖ ਦੇ ਅੰਦਰ ਭਰਮ ਪੈਦਾ ਕਰਕੇ ਇਸ ਨੂੰ ਸੰਸਾਰ ਦੇ ਨਾਲ ਹੀ ਜੋੜੀ ਰੱਖਦੀ, ਫਿਰ ਉਹ ਸੰਸਾਰ ਦੇ ਨਾਲ ਹੀ ਜੁੜਿਆ ਰਹਿੰਦਾ ਹੈ। ਕਦੀ ਜੰਮ ਪਿਆ, ਕਦੀ ਮਰ ਗਿਆ, ਕਦੀ ਕਿਸੇ ਜੂਨ ਦੇ ਵਿੱਚ, ਕਦੀ ਕਿਸੇ ਜੂਨ ਦੇ ਵਿੱਚ। ਗੁਰਬਾਣੀ ਸਾਡੇ ਅੰਦਰ ਦੇ ਭਰਮ ਨੂੰ ਦੂਰ ਕਰਦੀ ਹੈ, ਸਾਡੇ ਅੰਦਰ ਦੇ ਭੁਲੇਖੇ ਨੇ ਜਿਹੜੇ ਉਹਨਾਂ ਨੂੰ ਦੂਰ ਕਰਦੀ ਹੈ। ਜਿਵੇਂ ਗੁਰੂ ਮਹਾਰਾਜ ਜੀ ਦਾ ਫਰਮਾਨ ਹੈ ਗੁਰਬਾਣੀ ਦੇ ਅੰਦਰ, ਅਮਲ ਗਲੋਲਾ ਕੂੜ ਕਾ ਦਿੱਤਾ ਦੇਵਨਹਾਰ, ਮਤੀ ਮਰਨ ਵਿਸਾਰਿਆ, ਖੁਸ਼ੀ ਕੀਤੀ ਦਿਨ ਚਾਰ। ਅਮਲ ਗਲੋਲਾ ਕੂੜ ਕਾ। ਗੁਰੂ ਮਹਾਰਾਜ ਜੀ ਨੇ ਇੱਥੇ ਬੜਾ ਸੁੰਦਰ ਇੱਕ ਦ੍ਰਿਸ਼ਟਾਂਤ, ਬੜਾ ਸੁੰਦਰ ਅਲੰਕਾਰ ਬਣਾਇਆ ਹੈ। ਅਮਲ ਕਹਿੰਦੇ ਨੇ ਫੀਮ ਨੂੰ, ਗਲੋਲਾ ਕਹਿੰਦੇ ਨੇ ਗੋਲੇ ਨੂੰ। ਜਿਹੜਾ ਵੀ ਫੀਮ ਖਾਂਦਾ ਨਾ, ਜੋ ਮਹੀਨੇ ਦੀ ਤੋਲਾ ਖਾਂਦਾ ਹੈ ਤੇ ਤੋਲਾ ਫੀਮ ਲੈ ਕੇ ਉਹਦੀਆਂ 30 ਗੋਲੀਆਂ ਬਣਾ ਲੇਗਾ, ਵੀ ਕਿਸੇ ਦਿਨ ਜ਼ਿਆਦੀ ਤੇ ਕਿਸੇ ਦਿਨ ਥੋੜ੍ਹੀ ਨਾ ਖਾਧੀ ਜਾਵੇ। ਇਹ ਅਮਲੀਆਂ ਦਾ ਸੁਭਾਅ ਹੁੰਦਾ, ਗੋਲੀਆਂ ਬਣਾ ਕੇ ਰੱਖਦੇ ਨੇ। ਜੇ ਉਹ ਤੋਲਾ 15 ਦਿਨਾਂ 'ਚ ਖਾਂਦਾ ਤੇ ਫਿਰ ਉਹਦੀਆਂ 15 ਗੋਲੀਆਂ ਬਣਾ ਲੇਗਾ। ਰੋਜ਼ ਦੀ ਇੱਕ ਗੋਲੀ ਜਿਹੜੀ ਉਹਨੇ ਛਕ ਲੈਣੀ ਹੈ। ਅਮਲ ਗਲੋਲਾ ਕੂੜ ਕਾ। ਇਸ ਸੰਸਾਰ ਦੇ ਅੰਦਰ ਸਾਨੂੰ ਇੱਕ ਫੀਮ ਦਾ ਗੋਲਾ ਮਿਲਿਆ ਹੋਇਆ ਹੈ ਤੇ ਉਹ ਗੋਲਾ ਜਿਹੜਾ ਉਹ ਝੂਠ ਦਾ ਹੈ। ਜਿਵੇਂ ਫੀਮ ਦਾ ਨਸ਼ਾ ਹੈ, ਉਹ ਖਾਣ ਦੇ ਨਾਲ ਮਨੁੱਖ ਜਿਹੜਾ ਉਹ ਆਪਣੀ ਚੇਤਨਾ ਨੂੰ ਖੋ ਬੈਠਦਾ ਹੈ। ਜਿਵੇਂ ਆ ਤੁਸੀਂ ਕਈਆਂ ਤੋਂ ਸੁਣਿਆ ਹੋਣਾ ਨਾ, ਜਦੋਂ ਸ਼ਾਮ ਨੂੰ ਪੈਗ ਲਾ ਲਈਦਾ ਹੈ ਤੇ ਫਿਰ ਕੋਈ ਕਿਸੇ ਪ੍ਰਕਾਰ ਦਾ ਫਿਕਰ ਫਾਕਾ ਨਹੀਂ ਰਹਿੰਦਾ। ਇਹ ਚੇਤਨਾ ਨੂੰ ਖੋਂਦਾ ਹੈ। ਕੋਈ ਵੀ ਨਸ਼ਾ ਹੈ, ਉਹ ਸਾਡੀ ਚੇਤਨਾ ਨੂੰ ਖੋਂਦਾ ਹੈ, ਸਾਡੇ ਚੇਤੇ ਨੂੰ ਕਮਜ਼ੋਰ ਕਰਦਾ ਹੈ। ਇਸ ਤਰ੍ਹਾਂ ਕਹਿ ਲਓ, ਸਾਡਾ ਚੇਤਾ ਹੈ ਨਾ ਜਿਹੜਾ, ਉਹ ਖਤਮ ਕਰਦਾ ਹੈ। ਜਦੋਂ ਮਨੁੱਖ ਦਾ ਚੇਤਾ ਖਤਮ ਹੋ ਗਿਆ, ਉਹਦੇ ਅੰਦਰ ਫਿਰ ਝੂਠ ਦੀ ਖੁਸ਼ੀ ਹੈ ਜਿਹੜੀ, ਉਹ ਬਣ ਜਾਂਦੀ ਹੈ। ਇਸੇ ਤਰ੍ਹਾਂ ਸਾਨੂੰ ਵੀ ਇੱਕ ਝੂਠ ਦਾ ਨਸ਼ਾ ਦਿੱਤਾ ਹੋਇਆ ਹੈ, ਤੇ ਉਹ ਝੂਠ ਦਾ ਨਸ਼ਾ ਕਿਹੜਾ? ਮਤੀ ਮਰਨ ਵਿਸਾਰਿਆ। ਜਿਵੇਂ ਨਸ਼ੇ ਦੇ ਨਾਲ ਸਾਡੀ ਮੱਤ ਦੇ ਵਿੱਚੋਂ ਸਾਰੇ ਪ੍ਰਕਾਰ ਦੇ ਫਿਕਰ ਕੇ ਜਿਹੜੇ ਨੇ ਉਹ ਵਿਸਰ ਜਾਂਦੇ ਨੇ, ਕੋਈ ਚਿੰਤਾ ਫਿਕਰ ਨਹੀਂ ਰਹਿੰਦਾ, ਉਵੇਂ ਮੱਤ ਜਿਹੜੀ ਉਹਦੇ ਵਿੱਚੋਂ ਮਰਨਾ ਜਿਹੜਾ ਇਹ ਵਿਸਰ ਜਾਂਦਾ ਹੈ ਝੂਠ ਦੇ ਗੋਲੇ ਦੇ ਨਾਲ। ਖੁਸ਼ੀ ਕੀਤੀ ਦਿਨ ਚਾਰ, ਤੇ ਚਾਰ ਕੁ ਦਿਨ ਫਿਰ ਖੁਸ਼ੀ ਕਰ ਲਈ, ਜਦੋਂ ਮਰ ਗਏ ਫਿਰ ਪਤਾ ਲੱਗਿਆ ਵੀ ਇਹ ਤੇ ਝੂਠ ਸੀ, ਇਹ ਤੇ ਝੂਠ ਸੀ, ਅਸੀਂ ਤੇ ਮਰਨਾ ਸੀ, ਤੇ ਮਰਨ ਤੋਂ ਪਹਿਲਾਂ ਉਸ ਪਰਮਾਤਮਾ ਦਾ ਨਾਮ ਜਪ ਕੇ ਆਪਣੇ ਜੀਵਨ ਨੂੰ ਸਫਲ ਕਰਨਾ ਸੀ। ਇਹ ਵੇਖੋ ਕਿੱਡਾ ਵੱਡਾ ਭਰਮ ਹੈ। ਦੋ ਲਹਿਰਾਂ ਚੱਲ ਰਹੀਆਂ ਨੇ, ਇੱਕ ਸੱਚ ਦੀ ਹੈ, ਇੱਕ ਝੂਠ ਦੀ ਹੈ। ਸੱਚ ਦੀ ਲਹਿਰ ਜਿਹੜੀ ਹੈ ਉਹ ਸਾਨੂੰ ਸੁਚੇਤ ਕਰਕੇ ਸੱਚ ਦੇ ਨਾਲ ਜੋੜਦੀ ਹੈ। ਜਿਹੜੀ ਝੂਠ ਦੀ ਲਹਿਰ ਹੈ ਉਹ ਸਾਨੂੰ ਅਚੇਤ ਕਰਕੇ ਸੰਸਾਰ ਦੇ ਨਾਲ ਜੋੜਦੀ ਹੈ। ਤੇ ਗੁਰੂ ਹੈ ਜਿਹੜਾ, ਇਹ ਸਾਨੂੰ ਸੁਚੇਤ ਕਰਦਾ ਹੈ, ਗਿਆਨ ਦਿੰਦਾ ਹੈ। ਤੇ ਗੁਰੂ ਦਾ ਗਿਆਨ ਹੈ ਜਿਹੜਾ, ਉਹਦੇ ਨਾਲ ਸਾਡੇ ਅੰਦਰ ਦੇ ਜਿਹੜੇ ਭਰਮ ਨੇ ਉਹ ਦੂਰ ਹੁੰਦੇ ਨੇ। ਜੇ ਗੁਰੂ ਤੋਂ ਉਹ ਭਰਮ ਦੂਰ ਨਹੀਂ ਹੋਏ ਤੇ ਭਗਤ ਕਬੀਰ ਜੀ ਕਹਿੰਦੇ ਨੇ ਫਿਰ ਉਸ ਦੀ ਮਾਂ ਦਾ ਸਿਰ ਮੁੰਨ ਦੇਣਾ ਚਾਹੀਦਾ ਹੈ, ਕਿਉਂਕਿ ਉਹਨੇ ਆਪਣੇ ਬੱਚੇ ਨੂੰ ਸੰਸਕਾਰ ਨੇ ਜਿਹੜੇ ਉਹ ਚੰਗੇ ਨਹੀਂ ਦਿੱਤੇ, ਆਪਣੇ ਬੱਚੇ ਨੂੰ ਚੰਗੇ ਸੰਸਕਾਰਾਂ ਵਾਲਾ ਨਹੀਂ ਬਣਾਇਆ ਹੈ। ਆਪ ਡੁੱਬੇ ਚਹੁ ਵੇਦ ਮਹਿ, ਚੇਲੇ ਦੀਏ ਬਹਾਏ। ਆਪ ਡੁੱਬੇ ਚਹੁ ਵੇਦ ਮਹਿ, ਚਾਰ ਵੇਦ ਨੇ, ਜੁਜਰ, ਅਥਰਵਨ, ਰਿਗਵੇਦ ਤੇ ਸ਼ਾਮ ਵੇਦ, ਇਸ ਤਰ੍ਹਾਂ ਇਹਨਾਂ ਚਾਰਾਂ ਵੇਦਾਂ ਦੇ ਨਾਂ ਨੇ। ਜਿਵੇਂ ਅਸੀਂ ਗੁਰਬਾਣੀ ਦਾ ਪਾਠ ਪੂਜਾ ਕਰਦੇ ਹਾਂ, ਇਵੇਂ ਇਹਨਾਂ ਵੇਦਾਂ ਦੇ ਵਿੱਚੋਂ ਕੁਝ ਮੰਤਰ ਨੇ ਜਿਨ੍ਹਾਂ ਦੀ ਵਰਤੋਂ ਕਰਕੇ ਪਾਠ ਪੂਜਾ ਕੀਤੀ ਜਾਂਦੀ ਹੈ। ਜੇ ਤੇ ਭਾਈ ਥੋੜ੍ਹਾ ਜਿਹਾ ਵਿਚਾਰਾਂ ਦੇ ਨਾਲ ਜੁੜੋਗੇ ਤੇ ਅੰਦਰ ਨੂੰ ਕਾਇਮ ਰੱਖੋਗੇ, ਫਿਰ ਤੇ ਗੱਲ ਦੀ ਸਮਝ ਆ ਜਾਏਗੀ, ਨਹੀਂ ਤਾਂ ਫਿਰ ਕਈ ਵਾਰੀ ਇਸ ਤਰ੍ਹਾਂ ਦੀਆਂ ਵਿਚਾਰਾਂ ਹੁੰਦੀਆਂ ਨੇ, ਉਹ ਉੱਤੋਂ ਦੀ ਟੱਪ ਜਾਂਦੀਆਂ ਨੇ, ਸਮਝ ਨਹੀਂ ਆਉਂਦੀ।
ਮਨੁੱਖ ਦੇ ਦਿਮਾਗ ਦੇ ਨਾਲ ਕਹੀ ਹੋਈ ਗੱਲ ਹੈ ਜਿਹੜੀ, ਉਹ ਦਿਮਾਗ ਤੱਕ ਰਹਿ ਜਾਂਦੀ ਹੈ। ਮਨੁੱਖ ਦੇ ਸੁਚੇਤ ਮਨ ਦੇ ਵਿੱਚੋਂ ਕਹੀ ਹੋਈ ਗੱਲ ਹੈ ਜਿਹੜੀ, ਉਹ ਦੂਜੇ ਦੇ ਮਨ ਨੂੰ ਸੁਚੇਤ ਕਰ ਜਾਂਦੀ ਹੈ। ਗੁਰਬਾਣੀ ਸਾਨੂੰ ਸੁਚੇਤ ਕਰਦੀ ਹੈ, ਗੁਰਬਾਣੀ ਸਾਨੂੰ ਗਿਆਨ ਦਿੰਦੀ ਹੈ। ਅਸੀਂ ਅਚੇਤ ਹਾਂ, ਅਚੇਤ ਤੋਂ ਸੁਚੇਤ ਹੋਣਾ ਹੈ, ਬਸ ਇਹੀ ਪਰਮਾਤਮਾ ਦੀ ਪ੍ਰਾਪਤੀ। ਜਿਸ ਦਿਨ ਅਸੀਂ ਸੁਚੇਤ ਹੋ ਗਏ, ਉਸ ਦਿਨ ਉਸ ਪਰਮਾਤਮਾ ਦਾ ਸਾਡੇ ਅੰਦਰ ਵਾਸਾ ਹੋ ਜਾਂਦਾ ਹੈ, ਅਸੀਂ ਉਸ ਪਰਮਾਤਮਾ ਦਾ ਰੂਪ ਹੋ ਜਾਂਦੇ ਹਾਂ। ਚਾਰ ਵੇਦ ਨੇ, ਚਾਰਾਂ ਵੇਦਾਂ ਦਾ ਕੁਝ ਮੰਤਰ ਨੇ ਜਿਨ੍ਹਾਂ ਦੇ ਉਚਾਰਨ ਕੀਤੇ ਜਾਂਦੇ ਨੇ, ਪਾਠ ਪੂਜਾ ਕੀਤੀ ਜਾਂਦੀ ਹੈ। ਪਹਿਲੂ ਤੇ ਆਪ ਪਾਠ ਪੂਜਾ ਸਿੱਖ ਲਿਆ ਤੇ ਉਹਦੇ ਤੋਂ ਕਮਾਈ ਕਰਨ ਲੱਗ ਗਿਆ, ਫਿਰ ਆਪਣੇ ਸੇਵਕਾਂ ਨੂੰ, ਚੇਲਿਆਂ ਨੂੰ ਪਾਠ ਪੂਜਾ ਸਿਖਾ ਦਿੱਤਾ, ਉਹਨਾਂ ਤੋਂ ਕਮਾਈ ਕਰਨ ਲੱਗੇ ਤੇ ਇੱਕ ਧੰਦਾ ਬਣ ਗਿਆ। ਇਹ ਤੇ ਇੱਕ ਧੰਦਾ ਬਣ ਗਿਆ। ਤੇ ਗੁਰਬਾਣੀ ਦੇ ਅੰਦਰ ਗੁਰੂ ਮਹਾਰਾਜ ਜੀ ਦਾ ਫਰਮਾਨ ਹੈ, ਧੰਦ ਪਿੱਟੇ ਸੰਸਾਰ, ਤੇ ਸੰਸਾਰ ਸਾਰਾ ਹੀ ਧੰਦਾ ਕਰਦਾ ਭਾਈ। ਫਿਰ ਸੰਸਾਰੀ ਦੇ ਵਿੱਚ ਤੇ ਸਾਡੇ ਵਿੱਚ ਫਰਕ ਕੀ? ਸੰਸਾਰੀ ਦੇ ਵਿੱਚ ਤੇ ਸਾਡੇ ਵਿੱਚ ਤੇ ਫਰਕ ਹੋਣਾ ਚਾਹੀਦਾ ਸੀ। ਸੰਸਾਰੀ ਤੇ ਧੰਦਾ ਕਰਦਾ ਹੈ ਤੇ ਧੰਦਾ ਹੀ ਅਸੀਂ ਕਰ ਰਹੇ ਹਾਂ, ਫਿਰ ਸਾਡੇ ਵਿੱਚ ਤੇ ਸੰਸਾਰੀ ਦੇ ਵਿੱਚ ਕੋਈ ਫਰਕ ਨਹੀਂ ਹੈਗਾ। ਬਸ ਜੇ ਫਰਕ ਹੈਗਾ ਏ ਤੇ ਇੱਕ ਧੰਦੇ ਦਾ ਫਰਕ ਹੈ। ਉਹ ਦੁਕਾਨਦਾਰੀ ਕਰਦੇ ਨੇ, ਖੇਤੀ ਕਰਦੇ ਨੇ, ਵਪਾਰ ਕਰਦੇ ਨੇ, ਹੋਰ ਤਰ੍ਹਾਂ ਤਰ੍ਹਾਂ ਦੇ ਬਿਜ਼ਨਸ ਨੇ। ਅਸੀਂ ਧਰਮ ਦੀ ਆੜ ਲੈ ਕੇ, ਧਰਮ ਦਾ ਆਸਰਾ ਲੈ ਕੇ ਇਹ ਧੰਦਾ ਕਰਦੇ ਹਾਂ। ਫਿਰ ਸਾਨੂੰ ਕਰਨਾ ਕੀ ਚਾਹੀਦਾ ਹੈ? ਫਿਰ ਸਾਨੂੰ ਕਰਨਾ ਕੀ ਚਾਹੀਦਾ ਹੈ? ਸਾਨੂੰ ਜ਼ਿਆਦਾ ਤੋਂ ਜ਼ਿਆਦਾ ਉਸ ਪਰਮਾਤਮਾ ਦੇ ਨਾਮ ਦਾ ਸਿਮਰਨ ਕਰਨਾ ਚਾਹੀਦਾ ਹੈ, ਨਾਮ ਦਾ ਅਭਿਆਸ ਕਰਨਾ ਚਾਹੀਦਾ ਹੈ। ਜਿੰਨਾ ਵੀ ਜ਼ਿਆਦਾ ਹੋ ਸਕੇ ਉਨਾ ਜ਼ਿਆਦਾ ਸਾਨੂੰ ਆਪਣਾ ਜੀਵਨ ਹੈ ਜਿਹੜਾ, ਇਹਦੇ ਵਿੱਚ ਜੋ ਦੈਵੀ ਗੁਣ ਨੇ, ਸੱਤ, ਸੰਤੋਖ, ਧੀਰਜ, ਦਇਆ ਤੇ ਧਰਮ, ਇਹਨਾਂ ਨੂੰ ਪਰਪੱਕ ਕਰਨਾ ਚਾਹੀਦਾ। ਫਿਰ ਸਾਡਾ ਉਹਨਾਂ ਨਾਲੋਂ ਫਰਕ ਪਏਗਾ, ਨਹੀਂ ਤੇ ਅਸੀਂ ਤੇ ਉਹ ਇੱਕੋ ਜਿਹੇ ਹਾਂ। ਗੁਰਬਾਣੀ ਦੇ ਅੰਦਰ ਬੜਾ ਸੁੰਦਰ ਗੁਰੂ ਮਹਾਰਾਜ ਜੀ ਨੇ ਉਪਦੇਸ਼ ਬਖਸ਼ਿਆ, ਕੜਛੀਆਂ ਫਿਰਨ ਸੁਆਉ ਨਾ ਜਾਣਨ ਸੁੰਨੀਆਂ। ਕੜਛੀਆਂ ਫਿਰਨ, ਕੜਛੀ ਅਸੀਂ ਜਾਣਦੇ ਹਾਂ ਜਿਹਦੇ ਨਾਲ ਸਬਜ਼ੀ ਤਿਆਰ ਕੀਤੀ ਜਾਂਦੀ ਹੈ, ਕੜਛੀ ਦੇ ਵਿੱਚ ਫਿਰਦੀ ਹੈ।
ਕੋਈ ਮਾਈ ਹੱਥ ਖੜਾ ਕਰਕੇ ਕਹਿ ਦੇ ਵੀ ਸਾਡੀ ਕੜਛੀ ਹੈ ਨਾ ਜਿਹੜੀ, ਉਹ ਇਹ ਦੱਸ ਦਿੰਦੀ ਵੀ ਸਬਜ਼ੀ ਰਿੱਝ ਗਈ ਤੇ ਆ ਜਾ ਇਹਨੂੰ ਥੱਲੇ ਲਾ ਲਾ, ਨਹੀਂ ਆਖਦੀ। ਕੋਈ ਕੜਛੀ ਇਹ ਨਹੀਂ ਆਖਦੀ ਵੀ ਇਹਦੇ ਵਿੱਚ ਤੂੰ ਲੂਣ ਪਾਣਾ ਭੁੱਲ ਗਈ ਹੈ, ਭਾਈ ਲੂਣ ਲਿਆ ਪਾਈਏ ਇਹਦੇ 'ਚ, ਨਹੀਂ ਆਖਦੀ। ਕੋਈ ਕੜਛੀ ਇਹ ਨਹੀਂ ਆਖਦੀ ਵੀ ਇਹਦੇ 'ਚ ਮਿਰਚਾਂ ਨਹੀਂ ਹੈਗੀਆਂ, ਮਿਰਚਾਂ ਭੁੱਲ ਗਈ ਹੈ, ਜਾਂ ਇਹਦੇ 'ਚ ਅੱਜ ਮਸਾਲਾ ਘੱਟ ਰਹਿ ਗਿਆ ਹੈ, ਨਹੀਂ ਆਖਦੀ। ਕੜਛੀਆਂ ਫਿਰਨ ਸੁਆਉ ਨਾ ਜਾਣਨ ਸੁੰਨੀਆਂ। ਉਹ ਫਿਰਦੀਆਂ ਤੇ ਹੈਗੀਆਂ ਨੇ, ਇੱਥੇ ਸੁਆਉ ਦਾ ਅਰਥ ਹੈ ਸਵਾਦ, ਪਰ ਸਵਾਦ ਨਹੀਂ ਜਾਣਦੀਆਂ। ਕਿਉਂ ਨਹੀਂ ਜਾਣਦੀਆਂ? ਉਹ ਸੁੰਨੀਆਂ ਨੇ। ਗੁਰੂ ਮਹਾਰਾਜ ਜੀ ਨੇ ਕਿਉਂ ਲਿਖਿਆ ਹੈ? ਇਸ ਵਾਸਤੇ ਲਿਖਿਆ ਸੀ ਵੀ ਬਾਣੀ ਪੜ੍ਹਦੇ ਹਾਂ ਤੇ ਜੇ ਅਸੀਂ ਸੁੰਨੇ ਹੋ ਕੇ ਬਾਣੀ ਪੜ੍ਹਦੇ ਹਾਂ, ਸਾਨੂੰ ਗੁਰਬਾਣੀ ਪੜ੍ਹਨ ਦਾ ਸਵਾਦ ਨਹੀਂ ਆਉਂਦਾ, ਰਸ ਨਹੀਂ ਆਉਂਦਾ, ਤੇ ਫਿਰ ਸਾਡਾ ਹਾਲ ਵੀ ਉਹਨਾਂ ਕੜਛੀਆਂ ਵਰਗਾ ਹੀ ਹੈ। ਸਾਡਾ ਹਾਲ ਵੀ ਉਹਨਾਂ ਕੜਛੀਆਂ ਵਰਗਾ ਹੀ ਹੈ। ਅਸੀਂ ਵੀ ਗੁਰਬਾਣੀ ਦੇ ਵਿੱਚ ਤੇ ਫਿਰ ਰਹੇ ਹਾਂ, ਪਰ ਸਾਨੂੰ ਸਵਾਦ ਨਹੀਂ ਆਇਆ, ਰਸ ਨਹੀਂ ਆਇਆ, ਆਨੰਦ ਨਹੀਂ ਬੱਝਿਆ, ਅੰਦਰ ਮਨ ਜਿਹੜਾ ਉਹ ਵਿਗਾਸ ਨਹੀਂ ਹੋਇਆ। ਨਾਨਕ ਭਗਤਾਂ ਸਦਾ ਵਿਗਾਸ। ਭਗਤ ਤੇ ਸਦਾ ਹੀ ਵਿਗਾਸ ਦੇ ਵਿੱਚ ਰਹਿੰਦੇ ਨੇ। ਵਿਗਾਸ ਦਾ ਅਰਥ ਹੁੰਦਾ ਖੜਾਓ। ਭਗਤਾਂ ਦਾ ਮਨ ਕਦੇ ਸੁੰਗੜਦਾ ਹੀ ਨਹੀਂ, ਉਹ ਤੇ ਸਦਾ ਹੀ ਖੜਾਓ ਦੇ ਵਿੱਚ ਰਹਿੰਦਾ, ਉਸ ਪਰਮਾਤਮਾ ਦੇ ਨਾਮ ਦੇ ਨਾਲ ਜੁੜੇ ਰਹਿੰਦੇ ਨੇ, ਨਾਮ ਚੱਲਦਾ ਰਹਿੰਦਾ ਹੈ। ਫਿਰ ਤੇ ਸਾਡਾ ਤੇ ਉਹਨਾਂ ਦਾ ਫਰਕ ਸੀ, ਸੰਸਾਰੀਆਂ ਦੇ ਧੰਦੇ ਦਾ ਤੇ ਸਾਡੇ ਧੰਦੇ ਦਾ ਫਿਰ ਤਾਂ ਫਰਕ ਹੈ। ਤੇ ਜੇ ਅਸੀਂ ਵੀ ਉਹਨਾਂ ਦੀ ਤਰ੍ਹਾਂ ਕੇਵਲ ਤੇ ਕੇਵਲ ਧਨ ਕਮਾਉਣ ਤੱਕ ਹੀ ਸੀਮਤ ਆ, ਤੇ ਫਿਰ ਉਹਨਾਂ ਦੇ ਵਿੱਚ ਤੇ ਸਾਡੇ ਵਿੱਚ ਜ਼ਿਆਦਾ ਫਰਕ ਨਹੀਂ। ਇਹ ਭਗਤ ਕਬੀਰ ਜੀ ਇੱਥੇ ਦੱਸ ਰਹੇ ਨੇ, ਆਪ ਡੁੱਬੇ ਚਹੁ ਵੇਦ ਮੇਂ। ਚਾਰਾਂ ਵੇਦਾਂ ਦੇ ਵਿੱਚ ਬ੍ਰਾਹਮਣ ਡੁੱਬ ਗਿਆ ਸੀ, ਤੇ ਜੇ ਭਗਤ ਕਬੀਰ ਜੀ ਹੋਣ ਹੋਣ ਨਾ, ਤੇ ਉਹ ਜ਼ਰੂਰ ਆਖਣਗੇ ਵੀ ਅੱਜ ਕੱਲ੍ਹ ਦੇ ਜਿਹੜੇ ਗਿਆਨੀ ਧਿਆਨੀ ਨੇ ਨਾ, ਇਹ ਵੀ ਕੇਵਲ ਪਾਠ ਪੂਜਾ ਦੇ ਧੰਦੇ ਦੇ ਵਿੱਚ ਹੀ ਲੱਗੇ ਹੋਏ ਨੇ, ਗਿਆਨ ਤੇ ਇਹਨਾਂ ਨੂੰ ਵੀ ਕੋਈ ਨਹੀਂ ਪ੍ਰਾਪਤ। ਆਪ ਪੜ੍ਹ ਗਏ, ਅੱਗੇ ਕਿਸੇ ਹੋਰ ਨੂੰ ਪੜ੍ਹਾਤਾ, ਆਪ ਪਾਠ ਕਰਦੇ ਸੀ ਫਿਰ ਉਹਨਾਂ ਨੂੰ ਪਾਠ ਕਰਨ ਤੇ ਲਾ ਦਿੱਤਾ। ਨਾਮ ਦਾ ਅਭਿਆਸ ਤੇ ਕਿਸੇ ਤੋਂ ਕਰਾਈ ਨਹੀਂ, ਸਿਮਰਨ ਦਾ ਅਭਿਆਸ ਤੇ ਕਿਸੇ ਤੋਂ ਕਰਾਈ ਨਹੀਂ, ਨਾ ਹੀ ਉਪਦੇਸ਼ ਦਿੱਤਾ, ਨਾ ਹੀ ਸਮੱਤ ਮੱਤ ਸੋਝੀ ਬਖਸ਼ੀ ਹੈ। ਆਪ ਡੁੱਬੇ ਚੋ ਵੇਦ ਮੈਂ ਚੇਲੇ ਦੀਏ ਬਹਾਏ, ਤੇ ਜਿਹੜੇ ਚੇਲੇ ਸਨ ਉਹ ਵੀ ਨਾਲ ਹੀ ਰੋੜ ਲਏ ਨੇ, ਉਹ ਵੀ ਰੁੜ ਗਏ ਨੇ। ਕਬੀਰ ਜੇਤੇ ਪਾਪ ਕੀਏ ਰਾਖੇ ਤਲੇ ਦੁਰਾਏ। ਦੁਰਾਏ ਦਾ ਅਰਥ ਹੁੰਦਾ ਲੁਕੋ ਕੇ। ਫਿਰ ਜਿਹੜੇ ਪਾਪ ਕੀਤੇ ਨੇ ਜਿੰਨੇ ਵੀ, ਉਹਨਾਂ ਨੂੰ ਲੁਕੋ ਲਿਆ। ਆਪਣੇ ਪਾਪਾਂ ਨੂੰ, ਆਪਣੇ ਗੁਨਾਹਾਂ ਨੂੰ ਕਦੀ ਬੋਲ ਕੇ ਨਹੀਂ ਦੱਸਿਆ ਤੇ ਨਾ ਹੀ ਕਦੀ ਦੱਸਣ ਦਾ ਯਤਨ ਕੀਤਾ ਹੈ, ਉਹਨਾਂ ਨੂੰ ਲੁਕੋ ਲਿਆ ਹੈ।
ਪ੍ਰਗਟ ਭੈ ਨਿਦਾਨ ਸਭ ਜਬ ਪੁੱਛੇ ਧਰਮ ਰਾਏ। ਜਦੋਂ ਧਰਮ ਰਾਜਾ ਪੁੱਛੇਗਾ, ਉਦੋਂ ਸਾਰੇ ਸਾਹਮਣੇ ਆ ਜਾਣੇ ਨੇ। ਜਦੋਂ ਧਰਮਰਾਜ ਪੁੱਛੇਗਾ ਨਾ, ਉਦੋਂ ਫਿਰ ਸਾਰੇ ਸਾਹਮਣੇ ਆ ਜਾਣੇ ਨੇ, ਉੱਥੇ ਲੁਕੇ ਹੋਏ ਨਹੀਂ ਰਹਿਣੇ। ਉਦੋਂ ਤਾਂ ਫਿਰ ਜਿਵੇਂ ਗੁਰਬਾਣੀ ਦਾ ਫਰਮਾਨ ਹੈ, ਗੁਰੂ ਮਹਾਰਾਜ ਜੀ ਆਖਦੇ ਨੇ ਨਾ, ਲੇਖਾ ਰੱਬ ਮੰਗੇਸੀਆ ਬੈਠਾ ਕੱਢ ਵਹੀ। ਇਹ ਪਾਵਨ ਸ਼ਬਦ ਦੇ ਅੰਦਰ ਗੁਰੂ ਮਹਾਰਾਜ ਜੀ ਕਿਰਪਾ ਕਰਦੇ ਨੇ, ਨਾਨਕ ਆਖੇ ਰੇ ਮਨਾ ਸੁਣੀਏ ਸਿੱਖ ਸਹੀ। ਜਿਹੜੀ ਠੀਕ ਗੱਲ ਹੋਵੇ ਨਾ, ਉਹ ਸਾਨੂੰ ਸੁਣਨੀ ਚਾਹੀਦੀ, ਸੁਣ ਲੈਣੀ ਚਾਹੀਦੀ ਹੈ। ਜਿਹੜੀ ਠੀਕ ਗੱਲ ਹੋਵੇ ਨਾ, ਉਹ ਸਾਨੂੰ ਸੁਣ ਲੈਣੀ ਚਾਹੀਦੀ ਹੈ। ਲੇਖਾ ਰੱਬ ਮੰਗੇਸੀਆ ਬੈਠਾ ਕੱਢ ਵਹੀ। ਤੇ ਸਾਡੇ ਤੋਂ ਪਰਮਾਤਮਾ ਨੇ, ਰੱਬ ਨੇ ਲੇਖਾ ਮੰਗਣਾ ਹੈ, ਤੇ ਮੰਗਣਾ ਕਿਵੇਂ ਹੈ? ਵਹੀ ਕੱਢ ਕੇ। ਜਿਵੇਂ ਇੱਕ ਬਾਣੀਆ ਵਹੀ ਖਾਤਾ ਖੋਲ੍ਹ ਲੈਂਦਾ ਨਾ, ਜਿਹਦੇ ਕੋਲ ਆਧਾਰ ਚੱਲਦਾ ਹੋਵੇ, ਅਗਲਾ ਕਾਪੀ ਅੱਗੇ ਰੱਖ ਦਿੰਦਾ ਹੈ, ਆ ਵੇਖ, ਇਸ ਸਮੇਂ ਤੂੰ ਲੈ ਗਿਆ ਸੀ, ਇੰਨੇ ਦੇ ਗਿਆ ਸੀ, ਇੰਨੇ ਤੇਰੇ ਬਾਕੀ ਰਹਿ ਗਏ ਨੇ, ਆ ਜਾ ਭਾਈ ਦੇ ਦੇ। ਇਸ ਤਰ੍ਹਾਂ ਧਰਮਰਾਜ ਨੇ ਵੀ ਸਾਡੇ ਤੋਂ ਲੇਖਾ ਮੰਗਣਾ ਹੈ। ਕਬੀਰ ਜੇਤੇ ਪਾਪ ਕੀਏ, ਤੇ ਅਸੀਂ ਜਿੰਨੇ ਵੀ ਪਾਪ ਕੀਤੇ ਨੇ, ਰਾਖੇ ਤਲੇ ਦੁਰਾਏ, ਉਹ ਆਪਣੇ ਥੱਲੇ ਲੁਕੋ ਕੇ ਰੱਖ ਲਏ ਨੇ, ਅੰਦਰ ਲੁਕੋ ਕੇ ਰੱਖ ਲਏ ਨੇ, ਅੰਦਰ ਤੇ ਪਾਪ ਲੁਕੇ ਪਏ ਨੇ। ਤੇ ਅਸੀਂ ਆਖਦੇ ਹਾਂ ਅਸੀਂ ਸਿਮਰਨ ਕਰੀਏ। ਸਾਡੇ ਬੱਚੇ ਬੱਚੀਆਂ ਨੇ ਜਦੋਂ ਜਵਾਨ ਹੋ ਜਾਂਦੇ ਨੇ, ਕੋਈ ਘਰ ਵੇਖਣ ਵਾਲਾ ਆਉਂਦਾ ਹੈ ਨਾ, ਬੱਚੇ ਬੱਚੀ ਨੂੰ ਵੇਖਣ ਵਾਲਾ ਆਉਂਦਾ ਹੈ, ਤੇ ਅਸੀਂ ਫਿਰ ਘਰ ਦੀ ਬੜੀ ਸਫਾਈ ਕਰਦੇ ਹਾਂ, ਖੂੰਜਿਆਂ ਦੇ ਵਿੱਚੋਂ, ਖੱਲਰਾਂ ਦੇ ਵਿੱਚੋਂ, ਜੇ ਕਿਤੇ ਮਾੜਾ ਜਿਹਾ ਕੰਧ ਦੇ ਨਾਲੋਂ ਸੀਮਟ ਲਹਿੰਦਾ ਹੋਵੇ ਨਾ, ਅਸੀਂ ਲਾਹ ਕੇ ਉੱਥੇ ਨਵਾਂ ਲਾ ਦਿੰਦੇ ਹਾਂ, ਰੰਗ ਮਾਰ ਦਿੰਦੇ ਹਾਂ। ਨਵੇਂ ਰਿਸ਼ਤੇਦਾਰਾਂ ਨੇ ਆਉਣਾ ਹੈ, ਨਵਾਂ ਸਿਰ ਜੁੜਨ ਲੱਗਾ ਹੈ, ਪੂਰੀ ਸਫਾਈ 'ਤੇ ਜ਼ੋਰ ਲਾ ਦਿੰਦੇ ਹਾਂ। ਤੇ ਉਸ ਪਰਮਾਤਮਾ ਨੇ ਸਾਡੇ ਅੰਦਰ ਆਣ ਕੇ ਵਸਣਾ ਹੈ। ਇਤਨੇ ਮਹਾਨ ਤ੍ਰਿਲੋਕੀ ਦੇ ਮਾਲਕ ਨੇ ਸਾਡੇ ਅੰਦਰ ਆਉਣਾ ਹੈ, ਤੇ ਅਸੀਂ ਅੰਦਰ ਦੀ ਕਿੰਨੀ ਕੁ ਸਫਾਈ ਕੀਤੀ ਹੈ। ਅਸੀਂ ਤੇ ਰੋਜ਼ ਅੰਦਰ ਗੰਦ ਭਰ ਰਹੇ ਹਾਂ, ਕਦੇ ਝੂਠ ਬੋਲ ਕੇ, ਕਦੇ ਮਾੜਾ ਇਹਨਾਂ ਅੱਖਾਂ ਨਾਲ ਵੇਖ ਕੇ, ਕਦੇ ਕੰਨਾਂ ਦੇ ਨਾਲ ਕਿਸੇ ਦੀ ਨਿੰਦਿਆ ਚੁਗਲੀ ਸੁਣ ਕੇ। ਇਹ ਸਾਰੀ ਗੰਦਗੀ ਹੈ, ਇਹ ਸਾਡੇ ਅੰਦਰ ਜਾ ਰਹੀ ਹੈ। ਜੋ ਅਸੀਂ ਵੇਖਦੇ ਹਾਂ, ਜੋ ਸੁਣਦੇ ਹਾਂ, ਜੋ ਬੋਲਦੇ ਹਾਂ, ਉਹ ਸਾਡੇ ਅੰਦਰ ਜਮ੍ਹਾਂ ਹੁੰਦਾ ਹੈ, ਭਾਵੇਂ ਗੰਦਾ ਹੈ ਤੇ ਭਾਵੇਂ ਚੰਗਾ ਹੈ। ਇਹ ਸਾਰੇ ਪਾਪ ਨੇ, ਸਾਰੇ ਗੁਨਾਹ ਨੇ, ਇਹਨਾਂ ਨੂੰ ਅੰਦਰ ਲੁਕੋ ਲਿਆ ਹੈ। ਪ੍ਰਗਟ ਭਏ ਨਿਦਾਨ ਸਭ। ਤੇ ਫਿਰ ਦਰਗਾਹ ਦੇ ਵਿੱਚ ਜਦੋਂ ਗਏ ਹਾਂ, ਜਬ ਪੂਛੇ ਧਰਮਰਾਏ। ਜਦੋਂ ਧਰਮਰਾਜ ਨੇ ਪੁੱਛਿਆ ਨਾ, ਉਦੋਂ ਫਿਰ ਇਹ ਸਾਰੇ ਦੇ ਸਾਰੇ ਜਿਹੜੇ ਨੇ ਉੱਥੇ ਪ੍ਰਗਟ ਹੋ ਗਏ ਨੇ। ਅੱਜ ਦੇ ਲਈ ਇਤਨੀ ਕੁ ਸੇਵਾ ਆਪ ਸੰਗਤਾਂ ਨੇ ਪ੍ਰਵਾਨ ਕਰਨੀ। ਧੰਨ ਗੁਰੂ ਮਹਾਰਾਜ ਜੀ ਕਿਰਪਾ ਕਰਨ, ਸਾਨੂੰ ਸੋਝੀ ਦੇਣ, ਸਾਨੂੰ ਗਿਆਨ ਦੇਣ, ਅਸੀਂ ਗੁਰਬਾਣੀ ਦਾ ਆਸਰਾ ਲਈਏ। ਕੇਵਲ ਤੇ ਕੇਵਲ ਇੰਨੇ ਜੋਗੇ ਨਾ ਰਹਿ ਜਾਈਏ ਕਿ ਕਿਸੇ ਦੇ ਪਾਠ ਕਰ ਲਿਆ, ਕਿਸੇ ਦੇ ਭੋਗ ਪਾਤਾ, ਕਿਸੇ ਦੇ ਪ੍ਰਕਾਸ਼ ਕਰ ਦਿੱਤਾ। ਵੱਧ ਤੋਂ ਵੱਧ, ਜ਼ਿਆਦਾ ਤੋਂ ਜ਼ਿਆਦਾ ਸਮਾਂ ਜਿਹੜਾ ਉਹ ਗੁਰਬਾਣੀ ਨੂੰ ਵਿਚਾਰਨ ਤੇ ਲਾਈਏ। ਗੁਰਬਾਣੀ ਦੀਆਂ ਵਿਚਾਰਾਂ ਜਿਹੜੀਆਂ ਨੇ ਉਹਨਾਂ ਨੂੰ ਆਪਣੇ ਅੰਦਰ ਵਸਾਈਏ। ਇਸ ਦੇ ਨਾਲ ਹੀ ਸਾਡਾ ਭਲਾ ਹੈ, ਸਾਡਾ ਜੀਵਨ ਬਣੇਗਾ। ਨਹੀਂ ਤੇ ਫਿਰ ਤੰਦ ਪਿੱਟੇ ਸੰਸਾਰ ਵਾਲੀ ਗੱਲ ਹੈ ਜਿਹੜੀ, ਉਹ ਸਾਡੇ ਤੇ ਲਾਗੂ ਹੋਵੇਗੀ। ਅਸੀਂ ਵੀ ਇਸ ਸੰਸਾਰ ਦੇ ਅੰਦਰ ਆਏ ਹਾਂ ਤੇ ਕੇਵਲ ਤੇ ਕੇਵਲ ਤੰਦ ਹੀ ਪਿੱਟਦੇ ਹਾਂ। ਜੋ ਗੁਰੂ ਮਹਾਰਾਜ ਜੀ ਨੇ ਸਾਨੂੰ ਦੱਸਿਆ, ਕੜਛੀਆਂ ਫਿਰਨ ਸੁਆਉ ਨਾ ਜਾਣਨ ਸੁਨੀਆਂ, ਉਹ ਸਾਡੇ ਤੇ ਲਾਗੂ ਹੋਏਗਾ। ਜਦੋਂ ਅਸੀਂ ਜਾਵਾਂਗੇ ਤੇ ਸਾਨੂੰ ਇਹ ਆਖਿਆ ਜਾਏਗਾ ਵੀ ਤੂੰ ਤੇ ਕੜਛੀ ਵਾਲਾ ਸੁਭਾਅ ਲੈ ਕੇ ਹੀ ਬਾਣੀ ਪੜ੍ਹਦਾ ਰਿਹਾ, ਗੁਰਬਾਣੀ ਦੇ ਵਿੱਚੋਂ ਕੁਝ ਸਿੱਖਿਆ ਤੇ ਹੈ ਹੀ ਨਹੀਂ, ਤੈਨੂੰ ਕੁਝ ਗਿਆਨ ਤੇ ਆਇਆ ਹੀ ਨਹੀਂ, ਸੋਝੀ ਤੇ ਆਈ ਨਹੀਂ। ਗੁਰਬਾਣੀ।